ਦੀ ਲਾਈਨ ਦੇਖੋ ਸਪਸ਼ਟ ਕਿਸੇ ਵੀ ਅੱਤਵਾਦੀ ਨੂੰ ਜਿਹੜਾ ਕੋਈ ਦੇਸ਼ ਤੇ ਉਲਟ ਗੱਲ ਕਰਦਾ ਏ ਉਹਦੇ ਲਈ ਕੋਈ ਜਗ੍ਹਾ ਨਹੀਂ ਗਈ ਉਹਨੂੰ ਲੋਕਾਂ ਨੇ ਐਮਪੀ ਚੁਣਿਆ ਜੇ ਅਸੀਂ ਇਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ ਕਾਨੂੰਨ ਦੀ ਗੱਲ ਕਰ ਦੇਸ਼ ਦੀ ਗੱਲ ਕਰੋ ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਮਐਸਏ ਲੱਗੂ ਇਹਦੇ ਇਸ ਨੂੰ ਤੋਂ ਨਹੀਂ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਵਿੱਚ ਉਹੀ ਜਗ੍ਹਾ ਹੈ ਉਹ ਦੇਸ਼ ਤੇ ਹਿੱਤ ਦੀ ਗੱਲ ਕਰਦਾ ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ ਤੇ ਫਿਰ ਉਹਦੇ ਨੇ ਸਾਰੇ ਦਰਵਾਜ਼ੇ ਖੁੱਲੇ ਨੇ ਅਮਰੀਕਾ ਜੇਕਰ ਦੇਸ਼ ਤੇ ਕਾਨੂੰਨ ਦੀ ਗੱਲ ਕਰੇਗਾ ਤਾਂ ਉਸ ਲਈ ਸਾਰੇ ਦਰਵਾਜ਼ੇ ਖੁੱਲੇ ਨਹੀਂ ਲੇਕਿਨ ਜੇਕਰ ਉਹ ਦੇਸ਼ ਤੇ ਕਾਨੂੰਨ ਦੇ ਉਲਟ ਜਾਵੇਗਾ ਤਾਂ ਫਿਰ ਐਨਐਸਏ ਵੀ ਲੱਗੂ ਤੇ ਜੇਲ੍ਹ ਵਿੱਚ ਵੀ ਰਹਿਣਾ ਪਵੇਗਾ ਇਹ ਸਪਸ਼ਟ ਕਹਿਣਾ ਹੈ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਜਿਨ੍ਹਾਂ ਨੂੰ ਜਦ ਖਡੂਰ ਸਾਹਿਬ ਤੋਂ ਸੰਸਦ ਜੁਨੇਗ ਅੰਮ੍ਰਿਤਪਾਲ ਦੇ ਬਾਰੇ ਦੇ ਵਿੱਚ ਸਵਾਲ ਕੀਤਾ ਗਿਆ ਤਾਂ ਉਹਨਾਂ ਸਾਫ਼ ਸਖਤ ਸ਼ਬਦਾਂ ਦੇ ਵਿੱਚ ਸੁਨੇਹਾ ਦਿੱਤਾ ਕਿ ਅੰਮ੍ਰਿਤਪਾਲ ਨੂੰ ਦੇਸ਼ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ ਚੱਲਣਾ ਵੀ ਪਵੇਗਾ ਤੇ ਮਰਨਾ ਵੀ ਪਵੇਗਾ ਨਹੀਂ ਪਾਰਟੀ ਦੀ ਲਾਈਨ ਦੇਖੋ ਸਪਸ਼ਟ ਕਿਸੇ ਵੀ ਅਤਵਾਦੀ ਨੂੰ ਜਿਹੜਾ ਕੋਈ ਦੇਸ਼ ਤੇ ਉਲਟ ਗੱਲ ਕਰਦਾ ਏ ਉਹਦੇ ਲਈ ਕੋਈ ਜਗ੍ਹਾ ਨਹੀਂ ਗਈ ਉਹੀ ਅੱਜ ਮੇਰੀ ਆ ਉਹੀ ਪਾਰਟੀ ਦੀ ਲਾਈਨ ਉਹਨੂੰ ਲੋਕਾਂ ਨੇ ਐਮਪੀ ਚੁਣਿਆ ਸੰਵਿਧਾਨ ਦੀ ਉਹਨੇ ਮੰਨ ਕੇ ਗੱਲ ਤੇ ਹੁਣ ਉਹ ਸੌਂ ਚੱਕਣ ਨੂੰ ਜਿਹੜਾ ਏ ਉਹਨਾਂ ਨੇ ਕਿਹਾ ਮੈਂ ਆਉਣਾ ਉਹ ਸੰਵਿਧਾਨ ਵੀ ਸੌਂ ਦੀ ਸੌਂ ਸੰਵਿਧਾਨ ਦੀ ਚੱਕਣੀ ਹੈ ਕਾਨੂੰਨ ਦੀ ਚੱਕਣੀ ਹੈ ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਜਾਵਾਂਗੇ ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਹੈ ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ ਕਾਨੂੰਨ ਦੀ ਗੱਲ ਕਰ ਅੱਲਾ ਹੀ ਦੂਮ ਐਦੂ ਬੰਦ ਇਹਦੇ ਵਿੱਚ ਹੋਰ ਕੁਝ ਵੀ ਨਹੀਂਗਾ ਲੋਕਾਂ ਨੇ ਉਹਨੂੰ ਐਮਪੀ ਚੁਣਤਾ ਜੇ ਮੈਨੂੰ ਮਿਲਣਗੇ ਤਾਂ ਉਹਨਾਂ ਨੂੰ ਇਹੀ ਆ ਵੀ ਭਾਈ ਦੇਸ਼ ਦੀ ਗੱਲ ਕਰੋ ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਨਐਸਏ ਲੱਗੂ ਜੇ ਇਹ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਵਿੱਚ ਉਹੀ ਜਗ੍ਹਾ ਏ ਜੇ ਕੋਈ ਤਬਦੀਲੀ ਆਉਂਗੀ ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ ਤੇ ਫਿਰ ਉਹਦੇ ਨੇ ਸਾਰੇ ਦਰਵਾਜ਼ੇ ਖੁੱਲੇ ਨੇ ਇੱਕ ਗੱਲ ਮੇਰੀ ਸਮਝੋ ਜਿਹੜਾ ਇਹ ਲੋਕਾਂ ਨੇ ਵੀ ਦੇਖ ਲਿਆ ਹੁਣ ਜਿਹੜੇ ਪੂਰੇ ਦੇ ਐਮਪੀ ਬਣੇ ਆ ਅੱਜ ਕਿੰਨੇ ਦਿਨ ਹੋ ਗਏ ਪਾਰਲੀਮੈਂਟ ਚੱਲਦੀ ਹੈ ਕਿਹੜੀ ਬ੍ਰੀਫਿੰਗ ਦੀ ਗੱਲ ਹੋਈ ਹੈ ਕਿਹੜੀ ਮੌਕੇ ਦੀ ਗੱਲ ਹੋਈ ਹੈ ਦੱਸੋ ਨਹੀਂ ਕਿਹੜੇ ਮੰਤਰੀਆਂ ਨੂੰ ਅੱਜ ਤੱਕ ਮਿਲੇ ਨੇ ਅੱਜ ਦਿਨ ਕਿੰਨੇ ਹੋ ਗਏ ਇਲੈਕਸ਼ਨ ਹੋਈ ਤੁਸੀਂ ਇੱਕ ਵੀ ਉਹਨਾਂ ਨੂੰ ਕਿਸੇ ਮਿਨਿਸਟਰ ਨੂੰ ਮਿਲਦੇ ਦੇਖਿਆ ਵੀ ਭਾਈ ਮੈਂ ਮੋਗੇ ਦੀ ਆ ਗੱਲ ਕਰ ਰਿਹਾ ਮੈਂ ਫਰੀਦਕੋਟ ਦੀ ਗੱਲ ਕਰ ਰਿਹਾ ਇਸ ਕਰਕੇ ਲੋਕ ਜਦ ਹੀ ਇੱਕਦਮ ਸਮਝ ਜਾਂਦੇ ਨੇ ਉਹ ਠੀਕ ਉਸ ਵੇਲੇ ਕੀ ਸੈਂਟੀਮੈਂਟ ਹੁੰਦਾ ਵੋਟਾਂ ਹੋ ਗਈਆਂ ਪਰ ਕੀ ਅੱਜ ਇਹ ਲੋਕਾਂ ਨੂੰ ਪਤਾ ਨਹੀਂ ਲੱਗੂਗਾ ਵੀ ਉਹਨਾਂ ਨੂੰ ਸੌਂ ਚੱਕਣ ਲਈ ਅਲੱਗ ਆਉਣਾ ਪਊਗਾ ਸੌਂ ਚੱਕ ਕੇ ਜਦੋਂ ਐਮਪੀ ਦੀ ਸੌਂ ਚੱਕਣਗੇ ਸੰਵਿਧਾਨ ਮੁਤਾਬਕ ਸੌਂ ਉਹਨਾਂ ਨੂੰ ਆਜ਼ਾਦਤ ਮਿਲ ਜਾਏਗੀ ਸੌਂ ਉਹ ਚੱਕਣਗੇ ਆ ਸੈਸ਼ਨ ਤੋਂ ਬਾਅਦ ਚੱਕ ਲੈਣਗੇ ਪਰ ਉਦੋਂ ਮਨ ਉਹਨਾਂ ਦਾ ਸਥਾਨ ਕਿੱਥੇ ਆ ਉਹ ਉਹ ਜਗ੍ਹਾ ਕਿਹੜੀ ਆ ਕੀ ਉੱਥੋਂ ਲੋਕਾਂ ਦੇ ਸਵਾਲ ਚੱਕ ਸਕਣਗੇ ਜੇ ਕੋਈ ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਸੁਣੋ ਮੈਂ ਕੇਂਦਰ ਦਾ ਇਸ ਵੇਲੇ ਮੰਤਰੀ ਬੈਠਾ ਹਾਂ ਮਿਨਿਸਟਰ ਆ ਨਾ ਮੈਂ ਕੀ ਮਿਨਿਸਟਰ ਹੋਣ ਦੇ ਨਾਤੇ ਕਾਨੂੰਨ ਤੋੜ ਸਕਦਾ ਜੇ ਮੈਂ ਕਾਨੂੰਨ ਤੋੜੂੰਗਾ ਚਾਹੇ ਉਹ ਮੁੱਖ ਮੰਤਰੀ ਆ ਮੰਤਰੀ ਆ ਉਹਦੀ ਜਗ੍ਹਾ ਜਿਹੜੀ ਜੇਲ੍ਹ ਚ ਆ ਕਿਸੇ ਨੂੰ ਕੋਈ ਮਾਫੀ ਤਾਂ ਨਹੀਂ ਜੇ ਕੋਈ ਐਮਪੀ ਵੀ ਤੁਸੀਂ ਬਣਾ ਦਿੰਦੇ ਹੋ ਬਣਾਤਾ ਤੁਸੀਂ ਐਮਪੀ ਉਹਨੂੰ ਕੋਈ ਇਹ ਥੋੜੀ ਜਿਹੀ ਆਬੀ ਆਜ਼ਾਦਤ ਮਿਲ ਜੂਗੀ ਵੀ ਅੱਜ ਉਹ ਆ ਕੇ ਬਾਹਰ ਜਾ ਕੇ ਜੋ ਮਰਜ਼ੀ ਕਰਦਾ ਫਿਰੇ ਜੇ ਉਹ ਕਾਨੂੰਨ 'ਚ ਨਹੀਂ ਰਹੇਗਾ ਤਾਂ ਉਹਨੂੰ ਜਾਂ ਜੇਲ੍ਹ 'ਚ ਹੀ ਮਿਲਣਾ ਏ ਚਾਹੇ ਕਿਸੇ ਨੂੰ ਐਮਐਲਏ ਬਣਾ ਲੈਣ ਉਹ ਤਾਂ ਲੋਕਾਂ ਦਾ ਕੰਮ ਆ ਪਰ ਜਿਨੇ ਕਾਨੂੰਨ ਦੇਸ਼ ਨੂੰ ਨਹੀਂ ਮੰਨਿਆ ਦੇਸ਼ ਦੇ ਸੰਵਿਧਾਨ ਨੂੰ ਮੰਨਿਆ ਉਹਨੂੰ ਐਮਐਲਏ ਬਣਾ ਲਓ ਐਮਪੀ ਬਣਾ ਲਓ ਮੰਤਰੀ ਬਣਾ ਲਓ ਸੰਤਰੀ ਬਣਾ ਲਓ ਉਹਦੀ ਜਗ੍ਹਾ ਜੇਲ੍ਹ ਆ ਇਹ ਲੋਕਾਂ ਨੂੰ ਵੀ ਮੈਂ ਫੀਲ ਕਰਦਾ ਇਸ ਹੱਥ ਜੋੜ ਕੇ ਜਿਹੜਾ ਵੀ ਕੋਈ ਬਾਹਰ ਜਿਹਨੂੰ ਮਰਜ਼ੀ ਚੁਣ ਲੋ ਜਿਹੜਾ ਕੋਈ ਬਾਹਰ ਆ ਉਹ ਤੁਹਾਡੇ ਕੰਮ ਕਰਾਊਗਾ ਉਹ ਤੁਹਾਡੀ ਗੱਲ ਕਰੂਗਾ ਤੇ ਹੁਣ ਤਾਂ ਭਾਜਪੀ ਦੀ ਸਰਕਾਰ ਬਣ ਗਈ ਜਿਹੜੀਆਂ ਵੀ ਬਾਈ ਇਲੈਕਸ਼ਨਾਂ ਆਉਣਗੀਆਂ ਉਹ ਚ ਹਰ ਭਾਜਪੀ ਦੇ ਨਮਾਇੰਦੇ ਨੂੰ ਜਿਤਾਓ ਉਹ ਤੁਹਾਡੀ ਵਿਧਾਨ ਸਭਾ ਚ ਕਰੋੜਾਂ ਰੁਪਈਆ ਉੱਥੋਂ ਲੈ ਕੇ ਆਊਗਾ ਸੈਂਟਰ ਦੀਆਂ ਸਕੀਮਾਂ ਲੈ ਕੇ ਆਊਗਾ ਬਾਕੀ ਜਿਹੜੀ ਆਮ ਆਦਮੀ ਦੀ ਸਰਕਾਰ ਆ ਉਹ ਤਾਂ ਅੱਜੋ ਜਨਾਬ ਕਹਿੰਦੇ ਮੈਂ ਹੁਣ ਮੁੱਖ ਮੰਤਰੀ ਜਿਹੜਾ ਘਰ ਆ ਜਲੰਧਰ ਲੈ ਗਿਆ ਤੇ ਐ ਕਿੰਨਿਆਂ ਨੂੰ ਕਿਹਨੂੰ ਕਿਹਨੂੰ ਬੇਫੂਕ ਬਣਾਉਂਦੇ ਫਿਰੋਗੇ ਵੀ ਹੁਣ ਅਸੀਂ ਢਾਈ ਸਾਲ ਜਲੰਧਰ ਹੀ ਰਹਿਣਾ ਇਸ ਕਰਕੇ ਪਿਛਲੀ ਪਿੱਛੇ ਵੀ ਵਿਚਾਰ ਰੱਖਣ ਦੇ ਪਿੱਛੇ ਏਪੋਖੀ ਨਾ ਖੋਈ ਜਾਵੇ ਚੰਡੀਗੜ੍ਹ ਵਾਲੀ ਉਹਦਾ ਵੀ ਮਗਰ ਨਿਗਰ ਰੱਖਣ ਸਪਸ਼ਟੋਂ ਭਈ ਜੇ ਤੁਸੀਂ ਕਿਸੇ ਨੂੰ ਐਮਐਲਏ ਐਮਪੀ ਵੀ ਚੁਣ ਲੋਗੇ ਜੇ ਉਹ ਹੁਣ ਇੱਕ ਐਮਪੀ ਬੀਐਸਪੀ ਦੇ ਐਮਪੀ ਸੀ ਮੈਂ ਉਹ ਨਹੀਂ ਬੀਐਸਪੀ ਦੇ ਐਮਪੀ ਸੀ ਪਿਛਲੀ ਸਤਾਰਮੀ ਲੋਕ ਸਭਾ ਉਹਨਾਂ ਦੇ ਉੱਤੇ ਰੇਪ ਦਾ ਕੇਸ ਸੀ ਉਹ ਸੌਂ ਚੱਕਣ ਆ ਗਏ ਪਰ ਲਗਾਤਾਰ ਕੇਸ ਉਹਨਾਂ ਤੇ 5 ਸਾਲ ਚੱਲਦਾ ਰਿਹਾ ਤੇ ਉਹ ਇੱਕ ਦਿਨ ਵੀ ਨਾਟ ਇਵਨ ਫੋਰ ਅ ਡੇ ਉਹ ਆ ਕੇ ਲੋਕ ਸਭਾ ਚ ਹਾਜ਼ਰੀ ਨਹੀਂ ਲਾ ਸਕੇ ਕੋਰਟ ਨੇ ਅਲਾਉ ਨਹੀਂ ਕੀਤਾ ਆਜ਼ਾਦ ਅਦਲੀਤੀ ਕੋਰਟ ਨੇ ਫਿਰ ਕੀ ਲੋਕਾਂ ਦਾ ਨੁਕਸਾਨ ਹੋਇਆ ਉਹਦਾ ਤਾਂ ਨਹੀਂ ਹੋਇਆ ਉਹਨੂੰ ਤਾਂ ਸੌ ਚੱਕ ਲਈ ਉਹਨੇ ਉਹਨੂੰ ਤਨਖਾਹ ਵੀ ਜਾਣ ਲੱਗ ਗਈ ਹੈ ਜੀ ਉਹਨੂੰ ਸਾਰੇ ਫਾਇਦੇ ਭੱਤੇ ਵੀ ਜਾਣ ਲੱਗੇ ਹੋਰ ਵੀ ਸਭ ਕੁਝ ਹੋ ਗਿਆ ਤੇ ਪਰ ਉਹ ਤੁਹਾਡੇ ਲਈ ਕੀ ਕਰੂਗਾ ਇਸੇ ਤਰੀਕੇ ਨਾਲ ਮੈਂ ਅਮਰਿਤਪਾਲ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਦੇ ਕਾਨੂੰਨ ਨੂੰ ਮੰਨੂਗਾ ਸੰਵਿਧਾਨ ਨੂੰ ਮੰਨੂਗਾ ਉਹਦੇ ਲਈ ਜਗ੍ਹਾ ਬਾਹਰ ਵੀ ਆ ਪਾਰਲੀਮੈਂਟ 'ਚ ਵੀ ਆ ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ ਦੇਸ਼ ਨੂੰ ਉਜਾੜਨ ਦੀ ਕਰਨੀ ਆ ਫਿਰ ਤਾਂ ਜਿਬਰੂ ਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ